ਪੁਲਿਸ ਨੇ 5 ਘੰਟਿਆਂ ਵਿੱਚ ਹੀ ਗ੍ਰਿਫਤਾਰ ਕੀਤਾ ਬਲੈਰੋ ਗੱਡੀ ਰਾਹੀਂ ਚੋਰੀ ਕਰਨ ਵਾਲਾ ਗੈਂਗ। ਗੈਂਗ ਦੇ 5 ਮੈਂਬਰਾਂ ਨੇ ਆਨੰਦ ਢਾਬੇ ਦੇ ਪਿਛਲੇ ਪਾਸੇ Faridkot ਵਿੱਚ ਇਲੈਕਟ੍ਰੋਨਿਕਸ ਦੀ ਦੁਕਾਨ ਦਾ ਸ਼ਟਰ ਤੋੜ ਕੇ ਕੀਤੀ ਸੀ ਬੀਤੀ ਰਾਤ ਚੋਰੀ। ਸਿਰਫ Faridkot ਹੀ ਨਹੀਂ ਬਲਕਿ ਪੂਰੇ ਪੰਜਾਬ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਗੈਂਗ ਦਿੰਦਾ ਸੀ ਅੰਜਾਮ। 3 ਦਿਨ ਪਹਿਲਾਂ ਜੀਰਾ ਵਿਖੇ ਰਾਤ ਨੂੰ ਇਸੇ ਗੱਡੀ ਤੇ ਚੋਰੀ ਕਰਦਿਆਂ ਨੂੰ ਚੌਕੀਦਾਰ ਵੱਲੋਂ ਭਜਾਏ ਜਾਣ ਦੀ ਇੱਕ ਵੀਡੀਓ ਵੀ ਇਹਨਾਂ ਦੀ ਹੋਈ ਸੀ ਵਾਇਰਲ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਚੋਰੀ ਦੀਆਂ ਹੋ ਰਹੀਆਂ ਵਾਰਦਾਤਾਂ ਨੂੰ ਗੰਭੀਰਤਾ ਨਾਲ ਲੈਂਦਿਆਂ Faridkot ਪੁਲਿਸ ਨੇ ਆਖਰ ਬਲੈਰੋ ਗੱਡੀ ਚੋਰ ਗੈਂਗ ਵਾਲੇ ਉਹਨਾਂ ਸਾਰੇ ਚੋਰਾਂ ਨੂੰ 5 ਘੰਟਿਆਂ ਵਿੱਚ ਹੀ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਚੋਰਾਂ ਨੇ ਆਨੰਦ ਢਾਬੇ ਦੇ ਪਿਛਲੇ ਪਾਸੇ ਰਾਤ ਨੂੰ ਚੋਰੀ ਕੀਤੀ ਸੀ ਤੇ ਲੱਖਾਂ ਰੁਪਏ ਦਾ ਸਮਾਨ ਲੈ ਗਏ ਸੀ। ਪੁਲਿਸ ਸੂਤਰਾਂ ਅਨੁਸਾਰ ਇਹ ਚੋਰ ਪੂਰੇ ਪੰਜਾਬ ਵਿੱਚ ਸਰਗਰਮ ਸਨ ਤੇ ਹੁਣ ਤੱਕ Faridkot ਸਮੇਤ ਮੋਗਾ, ਤਰਨਤਾਰਨ, ਫਿਰੋਜ਼ਪੁਰ ਅਤੇ ਕਈ ਹੋਰ ਜ਼ਿਲ੍ਹਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹਨ। ਜ਼ਿਕਰਯੋਗ ਹੈ ਕਿ ਇਹਨਾਂ ਨੇ 3 ਕੁ ਦਿਨ ਪਹਿਲਾਂ ਜੀਰਾ ਵਿਖੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਸ਼ਟਰ ਤੋੜ ਕੇ ਸਮਾਨ ਚੁੱਕ ਹੀ ਰਹੇ ਸੀ ਕਿ ਚੌਕੀਦਾਰ ਨੇ ਮੌਕੇ ਤੇ ਜਦੋਂ ਲਲਕਾਰਾ ਮਾਰਿਆ ਤਾਂ ਇਹ ਗੱਡੀ ਸਮੇਤ ਉੱਥੋਂ ਫਰਾਰ ਹੋ ਗਏ। ਇਸ ਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ ਤੇ ਅਗਲੀ ਰਾਤ ਹੀ ਇਹ Faridkot ਚੋਰੀ ਕਰਨ ਆ ਗਏ ਤੇ ਇੱਥੋਂ ਚੋਰੀ ਕਰਕੇ ਲੈ ਗਏ। ਪੁਲਿਸ ਨੇ ਇਸ ਮਾਮਲੇ ਵਿੱਚ 5 ਵਿਅਕਤੀਆਂ ਨੂੰ ਨਾਮਜ਼ਦ ਕੀਤਾ ਹੈ, ਜਿਨ੍ਹਾਂ ਵਿੱਚੋਂ 4 ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੀ ਪਛਾਣ ਬਵਨ ਸਿੰਘ, ਲਵਪ੍ਰੀਤ ਸਿੰਘ ਲਵ, ਅੰਗਰੇਜ਼ ਸਿੰਘ ਲਾਡੀ, ਰਾਹੁਲ ਉਰਫ ਰਾਫੀ ਅਤੇ ਅਜੇ ਕੁਮਾਰ ਗੱਗੂ ਵਜੋਂ ਹੋਈ ਹੈ, ਜਿਹੜੇ ਕਿ ਸਾਰੇ ਹੀ ਫਿਰੋਜ਼ਪੁਰ ਦੇ ਵਾਸੀ ਹਨ ਤੇ ਇਹਨਾਂ ਵਿੱਚੋਂ ਅਜੇ ਕੁਮਾਰ ਹਾਲੇ ਫਰਾਰ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਣਾ ਬਾਕੀ ਹੈ। ਪੁਲਿਸ ਸੂਤਰਾਂ ਅਨੁਸਾਰ ਇਹਨਾਂ ਕੋਲੋਂ ਚੋਰੀ ਕਰਨ ਲਈ ਵਰਤੀ ਜਾਂਦੀ ਬਲੈਰੋ ਗੱਡੀ ਤੇ ਦੀਪਕ ਜੈਨ Faridkot ਦੀ ਦੁਕਾਨ ਵਿੱਚੋਂ ਚੋਰੀ ਹੋਇਆ ਸਮਾਨ, ਜਿਸ ਵਿੱਚ 30 ਛੱਤ ਵਾਲੇ ਪੱਖੇ, 4 ਸਟੈਂਡ ਵਾਲੇ ਪੱਖੇ, ਇੱਕ ਵੂਫਰ, ਪੱਖਿਆਂ ਦੇ ਬਲੇਡ, 4 ਇਲੈਕਟ੍ਰੋਨਿਕ ਚੁੱਲ੍ਹੇ, ਇੱਕ ਟੋਸਟਰ ਤੇ ਕਈ ਹੋਰ ਸਾਰਾ ਸਮਾਨ ਬਰਾਮਦ ਕਰ ਲਿਆ ਹੈ। ਫੜੇ ਗਏ ਇਹਨਾਂ ਚਾਰਾਂ ਵਿਅਕਤੀਆਂ ਨੂੰ ਅੱਜ ਪੁਲਿਸ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵੇਗੀ ਤਾਂ ਕਿ ਇਹਨਾਂ ਦੀ ਹੋਰ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾ ਸਕੇ ਤੇ ਪਤਾ ਲਗਾਇਆ ਜਾ ਸਕੇ ਕਿ ਇਹ ਹੋਰ ਕਿੱਥੇ-ਕਿੱਥੇ ਚੋਰੀਆਂ ਕਰਦੇ ਸੀ ਤੇ ਚੋਰੀ ਕੀਤਾ ਹੋਇਆ ਸਮਾਨ ਇਹ ਅੱਗੇ ਕਿੱਥੇ ਵੇਚਦੇ ਸੀ।
ਪਾਰਸ਼ਲ ਇਲੈਕਟ੍ਰੋਨਿਕਸ ਮੇਰੀ ਦੁਕਾਨ ਹੈ, ਠਾਕੁਰ ਦੁਆਰੇ ਵਾਲੀ ਗਲੀ ਨੀਅਰ ਗੁਲਾਟੀ ਇਲੈਕਟ੍ਰੋਨਿਕਸ ਮੇਰੀ ਦੁਕਾਨ ਹੈ ਜੀ। ਮੈਨੂੰ ਕਰੀਬ 5:15 ਵਜੇ ਫੋਨ ਆਇਆ ਜੀ ਵੀ ਤੇਰੀ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਗਾ, ਦੇਖ ਆ ਕੇ ਚੋਰੀ ਹੋਈ ਹੈ ਜਾਂ ਕੀ ਹੈ। ਅਤੇ ਮੈਂ ਤਕਰੀਬਨ 5:15 ਵਜੇ ਇੱਥੇ ਆ ਗਿਆ ਅਤੇ ਮੈਂ ਆ ਕੇ ਵੇਖਿਆ ਜੀ, ਮੇਰੇ ਸਾਰੇ ਖਾਨੇ ਜੀ ਸਾਰੇ ਖਾਲੀ ਪਏ, ਪੱਖੇ ਮੇਰੇ ਸਟੈਂਡ ਵਾਲੇ ਹੈ ਨਹੀਂ, ਇਨਵਰਟਰ ਬੈਟਰੀ ਹੈ ਨਹੀਂ ਗੀ, ਛੱਤ ਵਾਲੇ ਪੱਖੇ, ਇੰਡਕਸ਼ਨ ਚੁੱਲ੍ਹੇ, ਬਾਕੀ ਕੁਛ ਕੁ ਟ੍ਰਿਮਰ ਜਿਹੜੇ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਆ ਉਹ, ਸੈਂਡਵਿਚ ਵਾਲੇ ਜੀ, ਬਾਕੀ ਹੋਰ ਵੀ ਨਿੱਕਾ ਮੋਟਾ ਸਮਾਨ ਜੀ, ਜਿਵੇਂ ਗੱਲੇ ਖਲੇਰੇ ਹੋਏ ਆ ਜੀ, ਸਾਰੇ ਬਿੱਲ ਬੁੱਲ ਸਾਰੇ ਪਾੜੇ ਹੋਏ ਜੀ।
ਤੇ ਬਸ ਮੈਂ
ਕਿੰਨਾ ਕੁ ਸਮਾਨ ਜਿਹੜਾ ਚੋਰੀ ਹੋਇਆ?
ਤਕਰੀਬਨ 2.5 ਤੋਂ 3, 2 2.5 ਤੋਂ ਵਿੱਚ ਵਿੱਚ, 3 ਦੇ ਵਿੱਚ ਵਿੱਚ ਹੈਗਾ ਜੀ। ਬਾਕੀ ਨਿੱਕਾ ਮੋਟਾ ਜੀ ਆਪਾਂ ਕਦੇ ਵੇੜਿਆ ਨਹੀਂ ਗਾ।
ਤੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ ਇੱਥੇ?
ਸੀਸੀਟੀ ਕੈਮਰੇ 'ਚ ਆ ਗਈ ਜੀ ਫੁਟੇਜ, ਮਹਿੰਦਰਾ ਪਿਕਅਪ ਆਈ ਹੈ ਜੀ, ਬਿਨਾਂ ਨੰਬਰ ਪਲੇਟਾਂ ਤੋਂ ਕਹਿ ਰਹੇ ਆ ਜੀ, ਜਿਵੇਂ ਪੁਲਿਸ ਵਾਲੇ ਕਾਰਵਾਈ ਕੀਤੀ ਹੈ ਜੀ। ਉਹ ਆਏ, ਪੰਜ ਜਣੇ ਆਏ ਜੀ, ਇੱਕ ਬੰਦਾ ਬਾਹਰ ਖੜ੍ਹਾ ਸੀ, ਦੋ ਦੁਕਾਨ ਦੇ ਵਿੱਚ ਵੜੇ ਜੀ, ਦੋਵਾਂ ਨੇ ਸਮਾਨ ਆਪਦਾ ਕੱਢ ਕੇ ਫੜਾਈ ਗਏ, ਫਟਾਫਟ ਮਹਿੰਦਰਾ ਪਿਕਅਪ 'ਚ ਰੱਖੀ ਗਏ ਜੀ। ਅਤੇ ਬਸ ਉਹ ਪਹਿਲਾਂ 1:30 ਵਜੇ, 1:21 'ਤੇ ਆਏ ਸੀਗੇ ਜੀ, ਪਹਿਲਾਂ ਤਾਲੇ ਤੋੜ ਗਏ ਜੀ, ਉਹ ਤੋਂ ਬਾਅਦ 3:21 'ਤੇ ਆ ਕੇ ਆਪਦੀ ਕਾਰਵਾਈ ਕਰਕੇ ਮਹਿੰਦਰਾ ਪਿਕਅਪ ਭਰ ਕੇ ਜੀ ਸਾਰੇ ਲੈ ਗਏ।
ਪੁਲਿਸ ਨੇ 5 ਘੰਟਿਆਂ ਵਿੱਚ।